ਬਿੱਟੂ, ਰਿਵਰਬ ਘਟਾ ਕੇ ਇਕੋ ਵਧਾ ਲੈ ਥੋੜੀ ਜੀ, ਤੇ ਬਾਕੀ ਸਲੋ ਹੀ ਰੱਖੀ ਹੈ ਨਾ ਧਿਆਨ ਨਾਲ। ਪੰਜਾਬ ਦੇ ਭਾਗਾਂ ਭਰੇ ਨਗਰ ਮਾਣਕਵਾਲ, ਬਹੁਤ ਹੀ ਖੂਬਸੂਰਤ ਪੰਡਾਲ ਦੇ ਵਿੱਚ ਬਿਰਾਜਮਾਨ ਸਤਿਕਾਰਯੋਗ ਵੱਡੇ ਭਰਾ, ਹਾਣੀ ਵੀਰ, ਨਿੱਕੇ ਨਿੱਕੇ ਬੱਚੇ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਨਾ ਵੀ ਪੁੱਤ ਪਿੱਛੇ ਨਹੀਂ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਬੜੇ ਮਾਣ ਨਾਲ ਆਪ ਜੀ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਦੇ ਮੁਬਾਰਕ ਕਦਮਾਂ ਦੇ ਨਾਲ ਜਿੱਥੇ ਅੱਜ ਆਪ ਜੀ ਨੇ ਇਸ ਖੂਬਸੂਰਤ ਪੰਡਾਲ ਦੀ ਤਾਂ ਰੌਣਕ ਵਧਾਈ ਹੀ ਵਧਾਈ ਹੈ। ਸਤਿਕਾਰਯੋਗ ਸਾਡੀ ਮੇਰੀ ਅਜ਼ੀਜ਼ ਮੇਰੀ ਧੀ ਰਾਣੀ ਬੀਬਾ ਮੌਸਮੀ ਸ਼ਾਲੂ, ਉਹਨਾਂ ਦੇ ਯਾਦਗਾਰੀ ਮੇਲੇ ਦੇ ਪ੍ਰਬੰਧਕਾਂ ਨੂੰ, ਉਹਨਾਂ ਦੇ ਪਰਿਵਾਰ ਦਾ ਤੁਸੀਂ ਹੋਰ ਵੀ ਮਾਣ ਵਧਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਾਉਣ ਨੂੰ ਤਾਂ ਜੀ ਨਹੀਂ ਕਰਦਾ, ਜਦੋਂ ਆਪਣੇ ਹੱਥੀਂ ਲਾਏ ਹੋਏ ਬੁੱਗਿਆ ਬੂਟੇ ਆਪਣੇ ਧੀਆਂ ਪੁੱਤਾਂ ਦੀਆਂ ਵਰਸੀਆਂ ਤੇ ਵੀ ਗਾਉਣਾ ਪਵੇ, ਫਿਰ ਮਨ ਹੀ ਪੁੱਛਿਆ ਜਾਂਦਾ। ਮੈਂ ਤੁਹਾਡੇ ਨਾਲ ਸਾਂਝਾ ਕਰ ਲਾਂ, ਮੈਂ ਤੇ ਬੀਬਾ ਦਲਜੀਤ ਜੀ ਸਟੇਜ ਕਰ ਰਹੇ ਹਾਂ। ਇੱਕ ਨਿੱਕੀ ਜਿਹੀ ਕੁੜੀ ਨਾਭੇ ਸ਼ਹਿਰ ਚ, ਇੱਥੇ ਭੰਗੂ ਗਿਆ ਹੁਣੇ ਫਲੇੜੇ ਵਾਲਾ, ਉਹ ਅਰੇਂਜ ਕਰ ਰਹੇ ਸੀ। ਇੱਕ ਨਿੱਕੀ ਜਿਹੀ ਕੁੜੀ ਆ ਕੇ ਮੈਨੂੰ ਕਹਿੰਦੀ ਕਿ ਅੰਕਲ ਜੀ, ਮੈਂ ਇੱਕ ਗੀਤ ਗਾਉਣਾ ਹੈ। ਮੈਂ ਕਿਹਾ, ਬੇਟਾ, ਪਹਿਲਾਂ ਗਾਇਆ ਕਦੇ? ਕਹਿੰਦੀ, ਨਹੀਂ ਜੀ, ਬਸ ਤੁਸੀਂ ਅਸ਼ੀਰਵਾਦ ਦੇ ਦਿਓ, ਮੈਨੂੰ ਗਵਾ ਦੋਗੇ? ਮੈਂ ਮੇਰਾ ਗੀਤ ਬੰਦ ਕਰਕੇ ਮੈਂ ਕਿਹਾ, ਲੈ ਆ ਜਾ ਪੁੱਤ, ਪਹਿਲਾਂ ਤੂੰ ਹੀ ਗਾ ਲੈ। ਉਹਦਾ ਨਾਂ ਸੀ ਮੌਸਮੀ ਸ਼ਾਲੂ।
ਓਏ ਹੋਏ ਹੋਏ।
ਫਿਰ ਉਹ ਬਹੁਤ ਵੱਡੀ ਫਨਕਾਰ ਹੋਈ। ਕਾਕਾ ਜੀ ਨਾਲ, ਲੱਖੀ ਨਾਲ ਤਾਂ ਉਹਦਾ ਬਾਅਦ ਚ ਵਿਆਹ ਹੁੰਦਾ ਹੈ। ਅੱਜ ਉਹਦੀ ਧੀ ਰਾਣੀ ਜੂਵੀ ਨੂੰ ਦੇਖ ਕੇ ਧਰਮ ਨਾਲ ਹੀ ਉਹੀ ਘੜੀਆਂ ਯਾਦ ਆ ਰਹੀਆਂ, ਉਹੀ ਰੂਪ ਯਾਦ ਆ ਰਿਹਾ ਹੈ। ਔਰ ਸ਼ੁਰੂਆਤ ਤੋਂ ਐਂਡ ਦੀ ਵੀ ਤੁਹਾਨੂੰ ਗੱਲ ਦੱਸਦਾ ਹਾਂ ਵੀ ਅਸੀਂ ਕਲਾਕਾਰ ਪਤਾ ਨਹੀਂ ਆਪਣੇ ਆਪ ਨੂੰ ਕੀ ਸਮ ਬਿੱਟੂ ਨਿੱਕੇ ਵੀਰ, ਅਸੀਂ ਕਲਾਕਾਰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆਂ। ਸਭ ਤੋਂ ਵੱਡੇ ਕਿਰਤ ਘਾਣਾ ਅਸੀਂ। ਪੂਰੀ ਦੁਨੀਆ ਦੇ ਵਿੱਚ ਪੰਜਾਹ ਸਾਲ ਤਾਂ ਮੈਨੂੰ ਵੀ ਜ਼ੋਰ ਲਾਉਂਦੇ ਨੂੰ ਹੋ ਗਏ, ਅਸੀਂ ਇਕੱਠੇ ਨਹੀਂ ਹੋਏ। ਬੁੱਗੇ, ਜਿਸ ਦਿਨ ਉਸ ਕੁੜੀ ਦੀ ਮੌਤ ਹੁੰਦੀ ਹੈ, ਤੁਸੀਂ ਵਿਸ਼ਵਾਸ ਕਰੋਗੇ ਵੀ ਉੱਥੇ ਕੱਲੇ ਹਾਕਮ ਬਖਤੜੀ ਵਾਲੇ ਤੋਂ ਬਿਨਾਂ ਸੰਸਾਰ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ। ਕੱਲਾ ਮੈਂ, ਇੱਕ ਪੱਤਰਕਾਰ ਰਵਿੰਦਰ ਨਿੱਜਰ, ਉਹਨੂੰ ਮੈਂ ਫੋਨ ਕਰਤਾ, ਆ ਜਾ। ਮੈਂ ਕਿਹਾ, ਯਾਰ, ਮੇਰਾ ਮਨ ਬਹੁਤ ਉਦਾਸ ਹੈ। ਇੱਕ ਵੀ ਬੰਦਾ ਨਹੀਂ ਗਿਆ ਸ਼ਾਮ ਤੱਕ, ਜਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਹੋਇਆ। ਮੈਂ ਕੱਲਾ। ਨਿੱਜਰ ਸਾਹਿਬ ਬੈਠੇ ਹੀ ਹੈ। ਤੇ ਮੇਰੇ ਕਹਿਣ ਤੋਂ ਭਾਵ ਹੈ, ਅੱਜ ਉਹਨਾਂ ਬੱਚਿਆਂ ਦੇ ਇਸ ਪ੍ਰੋਗਰਾਮ ਤੇ ਮੈਂ ਕਿਹਾ ਸੀ ਸਿੱਧੂ ਸਾਹਿਬ ਨੂੰ, ਮੈਂ ਕਿਹਾ, ਮੇਰਾ ਗਾਉਣ ਨੂੰ ਜੀ ਨਹੀਂ ਕਰਦਾ, ਮੇਰੀ ਗਾਉਣ ਦੀ ਡਿਊਟੀ ਨਾ ਲਾਓ, ਮੈਂ ਆਉਣਾ, ਆਪਾਂ ਸਾਰੇ ਰਲ ਮਿਲ ਕੇ ਕਰਦੇ ਹਾਂ। ਮੇਰੇ ਬਥੇਰੇ ਧੀ ਪੁੱਤ ਸੋਹਣੇ ਸੋਹਣੇ ਕਲਾਕਾਰ ਤੁਹਾਡੀ ਸੇਵਾ ਕਰਨਗੇ। ਫਨ ਐਡੇ ਐਡੇ ਫਨਕਾਰ ਨੇ ਦੁਨੀਆ ਦੇ ਵਿੱਚ। हमारे ही हाथों के तराशे हुए सनम, हमारे ही हाथों के तराशे हुए सनम, आज बुतखानों में भगवान बने बैठे हैं। ਬਹੁਤ ਵੱਡੇ ਵੱਡੇ ਫਨਕਾਰ ਇਸ ਪਰਿਵਾਰ ਚੋਂ ਤੁਰੇ। ਚਲੋ, ਮੈਂ ਹੁਣ ਬਹੁਤਾ ਲੰਬਾ ਨਾ ਜਾਂਦਾ ਹੋਇਆ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਬਹੁਤ ਸਾਰੇ ਪੰਜਾਬ ਚੋਂ ਕਲੱਬਾਂ ਆਈਆਂ ਹੋਈਆਂ ਨੇ, ਸਮੁੱਚੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਔਰ ਪੁਲਿਸ ਮੁਲਾਜ਼ਮ ਸਾਹਿਬਾਨ, ਸਾਡੇ ਨੌਜਵਾਨ, ਉਹਨਾਂ ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਮਾਣ ਕਰਦਾ ਹਾਂ। ਪੱਤਰਕਾਰ ਸਾਹਿਬਾਨ ਜਿੰਨੇ ਵੀ ਆਏ ਹੋਏ ਨੇ, ਤੇ ਆ ਮੇਰਾ ਪੁੱਤ ਜਿਉਂਦਾ ਰਹਿ, ਜਿਉਂਦਾ ਰਹਿ। ਇਹ ਪੁੱਛੋ ਤੋਂ ਆਇਆ ਜੀ ਬਠਿੰਡੇ ਤੋਂ ਖਾੜਾ ਸੁਣਨ ਵਾਸਤੇ। ਇੱਕ ਵਾਰੀ ਤਾੜੀਆਂ ਲਾ ਦਿਓ, ਇਹੋ ਜਿਹੇ ਲੋਕ ਘੱਟ ਜੰਮਦੇ ਆ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਕ੍ਰਿਸ਼ਨ, ਜਿਉਂਦਾ ਰਹਿ, ਬਹੁਤ ਮਿਹਰਬਾਨੀ। ਔਰ ਇਸ ਮਹਿਫਲ ਦੇ ਵਿੱਚ ਬਹੁਤ ਵੱਡੇ ਵੱਡੇ ਫਨਕਾਰ ਬੈਠੇ ਐ। ਇੱਕ ਮੈਂ ਜਿਵੇਂ ਗੱਲ ਕੀਤੀ ਵੀ ਕਲਾਕਾਰ ਅਸੀਂ ਕੁਝ ਨਹੀਂ ਬਣਾ ਸਕੇ, ਇੱਕ ਦੂਸਰੇ ਨੂੰ ਸੰਭਾਲ ਤੱਕ ਨਹੀਂ ਸਕੇ, ਹੋਰ ਤਾਂ ਕੀ ਕਰਨਾ ਹੈ। ਦੁਨੀਆ ਦਾ ਇੱਕ ਬਹੁਤ ਵੱਡਾ ਸ਼ਾਇਰ ਹੋਇਆ ਚਰਨ ਸਿੰਘ ਸਫਰੀ, ਧਾਰਮਿਕ ਗੀਤਾਂ ਦੀ ਮੈਂ ਗੱਲ ਕਰਦਾ ਹਾਂ। ਉਹਨੇ ਇੱਕ ਗੀਤ ਲਿਖਿਆ, ਕਹਿੰਦਾ ਮੋਈ ਹੋਈ ਜਿੰਦ 'ਚ ਦੁਬਾਰਾ ਜਾਨ ਪਾ ਗਿਆ, ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ। ਮਹਾਰਾਜ ਤੇ ਲਿਖਦਾ ਹੈ, ਉਸ ਦੇ ਮੁਕਾਬਲੇ ਦਾ ਇੱਕ ਫਨਕਾਰਾ ਖੱਬੇ ਹੱਥ ਬੈਠਾ ਹੈ, ਬਜ਼ੁਰਗ ਜਿਹਾ ਖੜਾ ਹੋਇਓ ਮਹਾਲਮੀ ਸਾਹਿਬ, ਇਹ ਕਰਮ ਮਹਾਲਮੀ ਹੈ, ਤਾੜੀਆਂ ਲਾ ਦਿਓ। ਤਾਰਿਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਦਿੱਤਾ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਇਹ ਬੰਦਾ ਉਹ। ਔਰ ਹੈ ਔਰ ਤੁਸੀਂ ਹੈਰਾਨ ਹੋ ਜਾਓਗੇ ਸੁਰਮਣੀ ਵੀ ਇਹ ਵੀ ਮੇਰਾ ਭਤੀਜਾ ਲੱਗਦਾ ਹੈ। ਹੈ ਸਰਬਜੀਤ ਬੁੱਗਾ, ਅਸੀਂ ਧੀਆਂ ਪੁੱਤਾਂ ਨੂੰ ਬੁੱਗਾ ਕਹਿੰਦੇ ਆ, ਇਹ ਮੇਰਾ ਬੁੱਗਾ ਹੀ ਹੈ। ਬਹੁਤ ਸਾਰਾ ਮਾਣ ਭੇਜਿਆ, ਹੋਰ ਵੀ ਬਹੁਤ ਸਾਰੇ ਸੱਜਣਾ ਨੇ, ਸਾਡੀ ਨੂੰਹ ਰਾਣੀ ਮਨਪ੍ਰੀਤ ਬੁੱਗਾ, ਬੀਬਾ ਸੁਰਮਣੀ ਜੀ, ਹੁਸ਼ਿਆਰ ਮਾਹੀ, ਬਹੁਤ ਸਾਰੇ ਕਲਾਕਾਰ ਬੈਠੇ ਨੇ। ਉਚੇਚੇ ਤੌਰ ਤੇ ਮਾਣ ਕਰਦਾ ਹਾਂ ਆਪਣੇ ਲੱਖੀ ਸਿੱਧੂ ਸਾਹਿਬ, ਮਹਿੰਦੀ ਬਰਾੜ, ਅਮਨ ਫੁੱਲਾਵਾਲ ਤੇ ਵੀਰੂ ਰੋਮਾਣਾ ਜੀ ਹੋਣਾ ਦਾ। ਹੁਣ ਮੈਂ ਬਹੁਤੀਆਂ ਗੱਲਾਂ ਨਾ ਕਰਦਾ, ਸਿਰਫ ਇੱਕ ਅੱਧਾ ਗੀਤ ਹੀ, ਕਿਉਂਕਿ ਕਲਾਕਾਰ ਇੰਨੇ ਬੈਠੇ ਐ ਜਿਨ੍ਹਾਂ ਨੂੰ ਸੁਣਨ ਨੂੰ ਜੀ ਕਰਦਾ, ਜਿਹੜੇ ਹੱਥਾਂ 'ਚ ਜੰਮੇ ਚੰਗੇ ਲੱਗਦੇ ਆ ਉਹ। ਪ੍ਰਮਾਤਮਾ ਤਰੱਕੀਆਂ ਦਾ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਨਗਰ ਖੇੜੇ ਦੇ ਨਾਂ ਦੀ ਤੇ ਬੇਟਾ ਸ਼ਾਲੂ ਦੇ ਨਾਂ ਦੀ ਜ਼ੋਰ ਨਾਲ please. Surinder Singh Gill Dugri, thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਨਰਪਿੰਦਰ ਮੇਰਾ ਛੋਟਾ ਵੀਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਹਿਕਮਾ ਤਾਂ ਬੜਾ ਅਜੀਬ ਜਿਹਾ ਜੀ, ਪਰ ਗੀਤ ਬੜਾ ਵਧੀਆ। ਖੈਰ ਜਦੋਂ ਗੀਤ ਚੰਗਾ ਹੋਵੇ, ਗੀਤ ਦੇ ਲਫ਼ਜ਼ ਚੰਗੇ ਹੋਣ, ਉਦੋਂ ਮਹਿਕਮੇ ਵੱਲ ਨਹੀਂ ਜਾਣਾ ਚਾਹੀਦਾ, ਸ਼ਬਦਾਂ ਵੱਲ ਧਿਆਨ ਦਿਓ। ਮੇਰੇ ਵੀਰਾਂ ਦੀ ਫਰਮਾਇਸ਼ ਆਪ ਜੀ ਦੀ ਸੇਵਾ 'ਚ। ਮਹਿਕਮਾ ਤਾਂ ਡਰਾਈਵਰਾਂ ਦਾ ਹੀ ਹੈ, ਪਰ ਗੀਤ ਵਾਕਈ ਬੜਾ ਕਮਾਲ ਦਾ ਹੈ। ਦੇਖੋ ਜੀ, ਪਿਆਰ ਮੁਹੱਬਤ ਦਾ ਸਮਾਂ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਆ ਹੀ ਜਾਂਦਾ ਹੈ, ਆ ਜਾਂਦਾ ਨਾ ਜੀ, ਸਿਰ ਮਾਰ ਤੇ ਆ ਜਾਂਦਾ ਹੈ। ਜਿਹੜੇ ਗੀਤ ਦਾ ਅਸੀਂ ਗੀਤ ਰਿਕਾਰਡ ਕਰਾਇਆ, ਇਹ ਦੁੱਗਰੀ ਤੋਂ ਸਰਦਾਰ ਗਿਆਨ ਸਿੰਘ ਜੀ ਹੋਰੀ ਨੇ ਬਹੁਤ ਸਾਰਾ ਮਾਣ ਭੇਜਦੇ ਆ। ਜਿਹੜੇ ਗੀਤ ਵੀਰ ਦਾ ਅਸੀਂ ਗੀਤ ਰਿਕਾਰਡ ਕਰਾਇਆ, ਉਹਦਾ ਵੀ ਕਿਤੇ ਮਾੜਾ ਮੋਟਾ ਲੱਲਾ ਭੱਬਾ ਜਿਹਾ ਹੋਣਾ ਪਿੰਡ 'ਚ ਕਿਸੇ ਦੇ ਨਾਲ, ਤੇ ਜਦੋਂ ਗੱਡੀ ਭਰ ਕੇ ਯੂਪੀ ਵੱਲ ਨੂੰ ਜਾਣ ਲੱਗਦਾ ਹੈ, ਜਾਣ ਵੇਲੇ ਆਪਣੀ ਮਹਿਬੂਬਾ ਤੋਂ ਇੱਕ ਨਿਸ਼ਾਨੀ ਲੈ ਜਾਂਦਾ ਜੀ। ਖੈਰ ਸਾਰੇ ਹੀ ਲੈ ਜਾਂਦੇ, ਲੈ ਵੀ ਜਾਣੀ ਚਾਹੀਦੀ ਹੈ, ਘਬਰਾਉਣ ਵਾਲੀ ਗੱਲ ਨਹੀਂ। ਹੱਸਦੇ ਨਿੱਕੇ ਵੀਰ, ਹੱਸਣ ਵਾਲੀ ਵੀ ਗੱਲ ਨਹੀਂ ਜੀ। ਜੇ ਕਿਸੇ ਤੋਂ ਚੀਜ਼ ਲੈ ਲਈਏ ਸੰਭਾਲ ਕੇ ਵੀ ਰੱਖਣੀ ਚਾਹੀਦੀ ਹੈ, ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਘਰੋਂ ਬਾਹਰ ਗਏ ਬੰਦੇ ਨੂੰ ਬੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ, ਬੜੀਆਂ ਤਕਲੀਫਾਂ ਹੋ ਜਾਂਦੀਆਂ ਨੇ। ਹਾਂਜੀ, ਸਿਆਣੇ ਕਹਿੰਦੇ ਨੇ ਵੀ ਕੱਲੋਂ ਆਉਂਦੇ ਪਰਦੇਸ ਹੁੰਦਾ, ਬਾਹਰ ਗਏ ਬੰਦਿਆਂ ਨੂੰ ਡਿਫਿਕਲਟੀ ਤਾਂ ਆਈ ਜਾਂਦੀ ਹੈ। ਨਾਲੇ ਮੇਰੇ ਨੌਜਵਾਨ ਵੀਰ, ਪੁਲਿਸ ਵਾਲੇ ਦੋਸਤ, ਇਹ ਵੀ ਕਾਗਜ਼ ਕੂਗਜ਼ ਚੈੱਕ ਕਰਦੇ ਆ, ਕਈ ਵਾਰੀ ਧਰਮ ਨਾਲ ਬੜਾ ਪੰਗਾ ਪਾਉਂਦੇ ਆ, ਬੜਾ ਔਖਾ ਹੁੰਦਾ ਹੈ। ਇਹੋ ਜਿਹੀ ਭੱਜ ਨੱਠ ਦੇ ਵਿੱਚੋਂ ਡਰਾਈਵਰ ਬੁੱਗੇ ਕਿਤੇ ਨਿਸ਼ਾਨੀ ਗਵਾਉਂਦਾ ਹੈ, ਤੇ ਜਦੋਂ ਯੂਪੀਓਂ ਗੇੜਾ ਲਾ ਕੇ ਪਿੰਡ ਪਹੁੰਚਦਾ, ਕੇ ਆ ਕੇ ਆਪਣੀ ਮਹਿਬੂਬਾ ਨਾਲ ਮਿਲਦਾ, ਫਿਰ ਉਹਦੇ ਨਾਲ ਮਿੱਠੀਆਂ ਮਿੱਠੀਆਂ ਜਿਹੀ ਗੱਲਾਂ ਕਰਦਾ, ਪਰ ਉਹ ਅੱਗੋਂ ਭੱਜ ਕੇ ਪੈ ਜਾਂਦੇ, ਕਹਿੰਦੇ ਨਾ ਜਾ ਰੁੜ ਜਾਣਿਆ, ਮੇਰੇ ਨਾਲ ਗੱਲ ਨਾ ਕਰੀ। ਕਹਿੰਦੇ ਜੀ ਕਿਉਂ, ਕੀ ਗੱਲ ਹੋ ਗਈ? ਕਹਿੰਦੀ ਢਹਿ ਜਾਣਿਆ, ਤੈਨੂੰ ਇੱਕ ਨਿੱਕੀ ਜਿਹੀ ਨਿਸ਼ਾਨੀ ਦਿੱਤੀ ਸੀ, ਤੂੰ ਤਾਂ ਉਹੀ ਨਹੀਂ ਸੰਭਾਲ ਸਕਿਆ, ਜ਼ਿੰਦਗੀ 'ਚ ਤੇਥੋਂ ਮੈਂ ਕੀ ਆਸ ਕਰੂੰ, ਤੂੰ ਰੰਗ ਕੀ ਲਾਏਗਾ। ਲਓ ਜੀ, ਡਰਾਈਵਰ ਆਪਣੀ ਕੀ ਮਜਬੂਰੀ ਦੱਸਦਾ, ਤੁਹਾਡਾ ਗੀਤ ਤੁਹਾਡੀ ਫਰਮਾਇਸ਼ ਤੁਹਾਡੇ ਚਰਨਾਂ 'ਚ ਤੁਹਾਡੀ ਉਹ ਜੋੜੀ। ਬਹੁਤ ਮਿਹਰਬਾਨੀ ਬਿੱਟੂ ਸਾਊਂਡ, thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਲਵ you ਛੋਟੇ ਵੀਰ। ਜਦੋਂ ਸੁੱਖੀ ਵਾਲੇ ਬਾਰਡਰ ਤੇ ਗਿਆ, ਮੂਹਰੇ ਖੜੇ ਪੁਲਿਸ ਵਾਲੇ, ਤੇਰੀ ਫੋਟੋ ਉਹ ਮੈਂ ਕੱਢ ਕੇ ਪਾ ਲਈ ਕਾਗਜ਼ਾਂ 'ਚ। ਜਦੋਂ ਉੱਥੇ ਚੈੱਕ ਕਰਾਏ ਨਾ,
ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਜਿਹੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦਾ, ਜਿਹੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦਾ, ਤੂੰ ਰੱਖੇ ਨਾ ਖਿਆਲ ਵੈਰੀਆ।
ਉਹ ਪੂਰਾ ਖਿਆਲ, ਪੂਰਾ ਖਿਆਲ ਹੈ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ। ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਕਿਹੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਕਿਹੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਕਿਹੜਾ ਐਤਕੀ ਦਾ ਪੈ ਗਿਆ ਭੁਪਾਲ ਨੀ, ਫੋਟੋ ਤੇਰੀ ਨੂੰ ਰਕਾਨੇ ਲੈ ਗਿਆ ਨਾਲ ਨੀ। ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਕੋਈ ਸੁੱਤਾ ਜਿਹਾ ਜੱਬ ਪੈ ਗਿਆ। ਹੱਥ ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਦੂਜਾ ਸਿਪਾਹੀ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ। ਜ਼ੋਰ ਨਾਲ ਫਿਰ ਜ਼ੋਰ ਨਾਲ ਮਾਰੋ ਤਾੜੀਆਂ, ਫਿਰ ਐ ਨਹੀਂ ਸਵਾਦ ਆਉਂਦਾ। Thank you. ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਮੌਲਾ ਜਾ ਸਿਪਾਹੀ ਲੈ ਗਿਆ। ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੱਖੀ ਸਿੱਧੂ ਸਾਹਿਬ ਮੇਰਾ ਅਜ਼ੀਜ਼, ਮੇਰਾ ਪੁੱਤ, ਜਿਉਂਦੇ ਰਹੋ, ਵਸਦੇ ਰਹੋ। ਸੁਖਚੈਨ ਸਿੰਘ ਜੀ ਜੈਨਪੁਰ, ਇੰਨੀ ਟਫ ਹੋ ਗਈ ਲਾਈਫ, ਬਿਨਾਂ ਕੰਮ ਤੋਂ ਬਿਜੀ ਹੋ ਗਏ ਬੁੱਗਿਆ ਸਾਰੇ। ਧਰਮ ਇੰਨੇ ਔਖੇ ਹੈ ਨਾ, ਵੱਡੇ ਤੋਂ ਵੱਡੇ ਲੋਕ ਜਿਹਨੂੰ ਮਰਜ਼ੀ ਪੁੱਛ ਲਓ ਬੜੇ ਤੰਗ ਹੈ। ਕਿਸੇ ਨੂੰ ਨਾ ਸੁੱਖ ਹੈ ਨਾ ਚੈਨ ਹੈ। ਇਹ ਕੱਲਾ ਬੰਦਾ ਜਿਹਦਾ ਨਾਮ ਸੁੱਖ ਚੈਨ ਹੈ, ਇਕੱਠਾ ਸੁੱਖ ਵੀ ਹੈ ਤੇ ਚੈਨ ਵੀ ਹੈ। ਜੈਨਪੁਰ ਤੋਂ ਮੇਰਾ ਭਰਾ ਹੈ, ਰਾਮੂ ਵਾਲੀਆ ਸਾਹਿਬ ਨਾਲ ਬੜਾ ਕੰਮ ਕੀਤਾ। ਮਾਲਵੀ ਸਾਹਿਬ ਨਹੀਂ ਨਹੀਂ ਪੁੱਤ ਬਹਿ ਜਾ ਮੇਰਾ, ਤੂੰ ਬਹੁਤ, ਤੇਰੇ ਤਾਂ ਵੈਸੇ ਹੀ ਬਹੁਤ ਆ ਗਏ, ਜਿਉਂਦਾ ਰਹਿ, ਤੂੰ ਤਾਂ ਗੀਤ ਹੀ ਲਿਖ ਲਿਆ ਕਰ। ਜਿਉਂਦੇ ਰਹੋ, ਵਸਦੇ ਰਹੋ। ਮਹਾਲਮੀ ਸਾਹਿਬ ਦੇ ਨਾਂ ਤੇ ਇੱਕ ਤਾੜੀ। Thank you, ਮਿਹਰਬਾਨੀ ਆ ਜੇ।
ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ, ਪੋਚੇ ਕੌਣ ਵੀ ਸ਼ੌਕੀਨਾ ਵੇ ਮਾਰ। ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ, ਪੋਚੇ ਕੌਣ ਵੀ ਸ਼ੌਕੀਨਾ ਵੇ ਮਾਰ। ਤੈਨੂੰ ਅੰਦਰੋਂ ਕਿਸੇ ਦੀ ਹੋਰ ਖਿੱਚਵੇਂ, ਅੰਦਰੋਂ ਕਿਸੇ ਦੀ ਹੋਰ ਖਿੱਚਵੇਂ ਤੂੰ, ਉੱਤੋਂ ਸਾਡੇ ਨਾਲ ਵੈਰੀਆ।
ਨਾ ਨਾ ਨਾ, ਉਹ ਵਿੱਚੋਂ ਵੀ ਨਾਲ, ਵਿੱਚੋਂ ਵੀ ਨਾਲ ਹੀ ਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਰੱਖੀ ਨਾ ਸੰਭਾਲ ਵੇ, ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਰੱਖੀ ਨਾ ਸੰਭਾਲ ਵੇਰੀਆ।
ਸਿਪਾਹੀ ਕਿਵੇਂ ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ, ਓਏ ਸਮਝੇਂਗੀ ਦੱਸਾਂ ਕਿ ਹਵਾਲ ਨੀ ਤੇਰੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਕਿਵੇਂ ਸਮਝ? ਇਹ ਮਣਕੂ ਹੈ, ਮਣਕੂ। ਸੰਸਾਰ ਪ੍ਰਸਿੱਧ ਲੋਕ ਗਾਇਕ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਧਾ, ਜਿੱਦਣ ਐਕਸੀਡੈਂਟ ਹੁੰਦਾ ਇਹ, ਉਹਨਾਂ ਦੀ ਮੌਤ ਹੁੰਦੀ ਹੈ, ਇਹ ਨਾਲ ਸੀ, ਇਹ ਸਟੇਜ ਸੈਕਟਰੀ ਸੀ ਉਦੋਂ। ਭੁੱਲ ਰਹੀ ਹੈ ਦੁਨੀਆ ਯਾਰ ਇਹਨਾਂ ਲੋਕਾਂ ਨੂੰ। ਸੰਭਾਲੋ, ਸੰਭਾਲੋ, ਸੰਭਾਲੋ ਯਾਰ, ਸੱਭਿਆਚਾਰ ਜਾ ਰਿਹਾ ਹੈ। Thank you, ਮਿਹਰਬਾਨੀ। ਆ ਜਾ ਪੁੱਤ ਓਏ। ਕਿਵੇਂ ਸਮਝੇਗੀ ਦੱਸਾਂ, ਉਹ ਸਮਝੇਗੀ ਦੱਸਾਂ, ਸਮਝੇਗੀ ਦੱਸਾਂ ਇਹ ਹਵਾਲ ਨੀ ਜਿਹੜੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਹੋਮ ਗਾੜੀਏ ਜੇ ਹੁੰਦੇ ਉੱਥੇ ਨਾਲ ਨਾ, ਹੋਮ ਗਾੜੀਏ ਜੇ ਹੁੰਦੇ ਉੱਥੇ ਮਾਣ ਨਾ ਨੀ, ਹੋਰੀਆਂ ਦੁਹਾ ਕੇ ਬਹਿ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਮੌਲਾ ਜੱਟ ਛਪਾਈ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਸੋਹਣੀਏ ਛਪਾਈ ਲੈ ਗਿਆ।
ਹੁੰਦੀ ਹੈ ਮਸ਼ੂਕ ਦੀ ਨਾਵੇਂ ਬਾਹਰ ਕੇ ਪਟੋਲਾ ਦੀ। ਮਸ਼ੂਕ ਦੀ ਦੀ ਰੋਣ ਵੇ, ਨਾਵੇਂ ਬਾਹਰ ਕੇ ਪਟੋਲਿਆਂ ਦੀ ਥੋੜ ਵੇ। ਤੇਰੀਆਂ ਦੇ ਵੱਲ ਝੂਕ ਝੂਕ ਕੇ, ਤੇਰੀਆਂ ਦੇ ਵੱਲ ਝੂਕ ਝੂਕ ਕੇ ਹੋ ਗਈ
ਹਾਂ, ਆ ਤਾਂ ਗਿਆ, ਹੁਣ ਆ ਤਾਂ ਗਿਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ।
ਤੇ ਜੀ ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ ਬਾਤ ਨਹੀਂ ਕਰੇ ਜੀ ਲਗਾ ਕੇ ਜਦੋਂ ਸਾਥ ਨਹੀਂ। ਜੀ ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ, ਦੱਸੇ ਕਿਸ ਜੁੰਮੇ ਬਾਤ ਨਹੀਂ ਕਰੇ ਜੀ ਲਗਾ ਕੇ ਜਦੋਂ ਸਾਥ ਨਹੀਂ। ਬੈਠੇ ਸੋਚੀਏ ਖਤਾਨਾਂ ਵਿੱਚ ਸੋਹਣੀਏ, ਸੋਚੀਏ ਖਤਾਨਾਂ ਵਿੱਚ ਸੋਹਣੀਏ ਨੇ, ਕਿੰਨਾ ਬੱਚਾ ਰਹਿ ਗਿਆ। ਉਹਨੇ ਕਾਗਜ਼ ਗੱਡੀ ਦੇ ਫੋਟੋ ਤੇਰੀ ਸਿਪਾਹੀ ਲੈ ਗਿਆ,
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ।
ਪਿਆਰ ਦਾ ਸਿਪਾਹੀ ਲੈ ਗਿਆ, ਸਿਪਾਹੀ ਲੈ ਗਿਆ, ਸਿਪਾਹੀ ਲੈ ਗਿਆ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ ਪਚਾਸ ਹਜ਼ਾਰ। ਮੈਂ ਹੋਰ ਨਹੀਂ ਗਾਉਂਦਾ, ਬਹੁਤ ਕਲਾਕਾਰ ਬੈਠੇ। ਚਲੋ ਨੇ ਬੇਟਾ ਬਹੁਤ ਮੈਨੂੰ ਮੇਰਾ ਦਿਲ ਘਟਦਾ ਹੈ।
ਨਾ ਦੇ ਭਾਈ।
ਕਿੱਕਰ ਰਾਤਾਂ ਛੋਟੀਆਂ ਤੇ ਸੱਜਣ ਬਥੇਰੇ, ਫਿਰ ਬੰਦਾ ਕਿਹਦਾ ਕਿਹਦਾ ਮਾਣ ਰੱਖ ਲੈ ਤੇ ਫਰਮਾਇਸ਼ਾਂ ਇੰਨੀਆਂ। ਪਰ
ਮਿਕਸ ਕਰਕੇ ਗਾ ਦੋ।
ਇੱਕ ਤੋਂ ਲਿਆਉਣਾ ਪੈਂਦਾ ਚੱਕ ਕੇ।
ਹਾਂ ਹਾਂ।
ਹਾਂ, ਇੱਕ ਮਿੰਟ ਬੇਟਾ, ਇੱਕ ਮਿੰਟ। ਲਹਿਰੇ ਤੋਂ ਅਸ਼ੋਕ ਮਸਤੀ ਜੀ,
ਹੋਈ ਹੋਈ।
ਕੀ ਹਾਲ ਹੈ? ਕੀ ਕਰਾਂ ਜੀ ਮੈਂ, ਕੀ ਕਰਾਂ?
ਲਿਆ ਦੇ। ਮੈਂ ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ। ਮੈਂ ਉਹ ਉੱਤੇ ਚਲੇ ਜਾਂਦਾ ਉਹਦੇ।
ਮੈਂ ਸੁਰਮਣੀ ਬੰਦਾ ਤਾਂ ਚੰਗਾ, ਪਰ ਪਿੱਛੇ ਨਾ ਅੱਠ ਸਾਲ ਪਹਿਲਾਂ ਕਿਸੇ ਬੰਦੇ ਨੇ ਮੇਰਾ ਇੱਕ ਗੀਤ ਵਾਇਰਲ ਕਰਤਾ, ਉਹਨੇ ਮੈਨੂੰ ਪੂਰੀ ਦੁਨੀਆ 'ਚ ਸ਼੍ਰੋਮਣੀ ਸ਼ਰਾਬੀ ਦਲ ਬਣਾਤਾ। ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਕਲਿੱਪ ਤੁਹਾਡੇ ਕੋਲ ਸਾਰਿਆਂ ਕੋਲ ਆਈ ਹੋਣੀ ਹੈ ਪੂਰੀ ਦੁਨੀਆ 'ਚ। ਹਾਲਾਂਕਿ ਦੇਖੋ ਮੇਰੀ ਸੋਚ ਕੀ ਸੀ ਵੀ ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਮੈਂ ਕਿੰਨਾ ਬਚਾਅ ਰੱਖਿਆ ਆਪਣੇ ਆਪ ਤੇ, ਕਿੰਨਾ ਕੰਟਰੋਲ ਰੱਖਿਆ। ਅੱਜ ਅੱਜ ਦੀ ਡੇਟ 'ਚ ਸਰਕਾਰਾਂ ਨੇ ਬੜਾ ਰੌਲਾ ਪਾਇਆ ਹੈ, ਪੰਜਾਬ ਨਸ਼ੇ ਨੇ ਖਾ ਲਿਆ, ਪੰਜਾਬ ਡੁੱਬ ਗਿਆ, ਛੇਵਾਂ ਦਰਿਆ ਵਗ ਗਿਆ, ਘਰ ਘੁਰ ਜਿਹਾ ਢਾਈ ਜਾਂਦੇ। ਮੈਂ ਹੁਣ ਵਿੱਚ ਨਾ ਵੀ ਦੱਸਿਆ। ਸਰਦਾਰ ਕਰਮਜੀਤ ਸਿੰਘ ਜੀ ਗਿੱਲ ਸਾਹਿਬ ਵਾਲਿਆਂ ਤੋਂ, ਕਾਕਾ ਜੀ ਦੇ ਭਤੀਜਾ ਸਾਹਿਬ ਨੇ ਸਾਡੇ ਕੋਟਾ ਜੀ, ਪੰਜ ਸੌ ਰੁਪਇਆ ਬਈ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਹਾਂਜੀ ਵੀਰ ਜੀ, thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮਿੰਟੂ ਫੌਜੀ, ਕੋਟ ਗੰਗੂ ਰਾਏ ਤੋਂ ਮਿੰਟੂ ਫੌਜੀ। ਪਹਿਲਾਂ ਵੀ ਕੋਈ ਮੇਰਾ ਭੈਣ ਭਰਾ ਨੇ ਜਿਹਨੇ ਮੇਰਾ ਮਾਣ ਨਹੀਂ ਕੀਤਾ। ਤੁਸੀਂ ਕੈਮਰੇ 'ਚ ਕਹਿ ਦੋ, ਮੈਂ ਨਾਂ ਲੈਣ ਲੱਗਿਆ ਪਰ ਬਹੁਤ ਟਾਈਮ ਲੱਗੂਗਾ। ਮੈਂ ਮੇਰੇ ਭੈਣ ਭਰਾਵਾਂ ਦੇ ਕਹਿਣ ਦਾ ਗੀਤ ਕਹਿਣ ਲੱਗਿਆ ਨਾ, ਮੈਂ ਵਰਨਾ ਸੱਚੀ ਨਹੀਂ ਸੀ ਗਾਉਣਾ। ਹਾਂ, ਅੱਜ ਮੈਂ ਗੱਲ ਕਰ ਰਿਹਾ ਸੀ ਵੀ ਅੱਜ ਕੱਲ੍ਹ ਬੜਾ ਨਸ਼ੇ ਦਾ ਬੁੱਗੇ ਰੌਲਾ ਪਾਇਆ ਸਰਕਾਰਾਂ ਨੇ, ਘਰ ਘੁਰ ਜੇ ਢਾਈ ਜਾਂਦੇ, ਬਹੁਤ ਕੁਛ। ਮੈਂ ਗੱਲ ਪੈਂਤੀ ਸਾਲ ਪਹਿਲਾਂ ਮੇਰੀ ਇੱਕ ਕੈਸਟ ਆਈ ਸੀ ਟੀ ਸੀਰੀਜ਼ ਚ ਖੀਰ ਬਦਾਮਾਂ ਵਾਲੀ, ਉਹਦੇ ਵਿੱਚ ਇਹ ਗੀਤ ਰਿਕਾਰਡ ਕਰਵਾਇਆ। ਮੈਂ ਉਦੋਂ ਚੇਤਾਵਨੀ ਦਿੱਤੀ ਵੀ ਨਸ਼ਾ ਮਾੜੀ ਚੀਜ਼ ਹੈ, ਦਾਰੂ ਬਹੁਤ ਮਾੜੀ ਚੀਜ਼ ਹੈ। ਕਈ ਤਾਂ ਬੰਦੇ ਧਰਮ ਨਾਲ ਦਾਰੂ ਪੀ ਕੇ ਬੁੱਗਾ ਰੱਬ ਨੂੰ ਟਾਪੀ ਦੱਸਣ ਲੱਗ ਜਾਂਦੇ, ਉਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ। ਦਾਰੂ ਪੀ ਕੇ ਬੰਦਾ ਕਿੰਨਾ ਨੁਕਸਾਨ ਕਰਦਾ ਆਪਣੇ ਆਪ ਦਾ, ਆਪਣੀ ਜੇਬ ਦਾ, ਆਪਣੀ ਪਾਕਟ ਦਾ, ਆਪਣੇ ਸਮਾਜ ਦਾ, ਆਪਣੇ ਘਰ ਦਾ, ਆਪਣੇ ਬਾਲ ਬੱਚਿਆਂ ਦਾ। ਮੈਂ ਇਹ ਵਿਦ ਕੋਰੀਓਗ੍ਰਾਫ ਗਾਇਆ ਵੀ, ਐਕਟਿੰਗ ਵੀ ਕੀਤੀ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਖਤਰਨਾਕ ਚੀਜ਼ ਹੈ, ਨਸ਼ੇ ਤੋਂ ਬਚਣਾ ਚਾਹੀਦਾ। ਚਲੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ, ਸਿਰਫ ਇਹ ਗੱਲ ਕਹਿ ਰਿਹਾ ਕਿ ਜੇ ਤੁਹਾਡੇ ਚੋਂ ਮੇਰਾ ਗੀਤ ਵੇਖ ਕੇ ਜਾਂ ਸੁਣ ਕੇ ਇੱਕ ਬੰਦੇ ਨੇ ਵੀ ਦਾਰੂ ਛੱਡਤੀ ਤਾਂ ਮੈਂ ਸਮਝੂੰਗਾ ਕਿ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਕਾਮਯਾਬ ਰਿਹਾ। ਉਹੀ ਗੀਤ ਤੁਹਾਡੇ ਚਰਨਾਂ 'ਚ ਸ਼ਰਾਬੀ ਕਿਵੇਂ ਕਰਦੇ ਹੈ, ਸੁਣਨ ਵਾਲੇ ਬਹੁਤ ਧਿਆਨ ਦੇਣਾ ਹੈ, ਮੇਰੀ ਬੇਨਤੀ ਹੈ।
ਰੋਜ਼ ਦੀ ਜਵਾਨੀ ਤੇਰੀ ਲੱਗ ਜੂਗਾ ਪਤਾ ਜਦੋਂ ਪਿੱਛੇ ਨੂੰ ਤੁਰਦੀ ਰਾਤ। ਰੋਜ਼ ਦੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕੇ ਨੂੰ ਤੁਰ ਗਈ ਮੈਂ ਅੱਕ ਕੇ, ਤੈਨੂੰ ਵੱਡਿਆ ਸ਼ਰਾਬੀਆ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਤੇਰੇ ਵੱਡਿਆ ਸ਼ਰਾਬੀਆ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਤੇਰੇ ਵੱਡਿਆ ਪਿਆਕੜਾ।
ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਦੇ ਕਾਲਜੇ ਨੂੰ ਚੱਟਦਾ। ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਦੇ ਕਾਲਜੇ ਨੂੰ ਚੱਟਦਾ। ਉਹ ਗੱਲ ਸੁਣਨੀ ਮਜ਼ਾ ਕਰਨਾ ਖਰਾਬ ਮੋੜ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ। ਕਰਨਾ ਖਰਾਬ ਮੋੜ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ।
ਰੋਟੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕੇ ਨੂੰ ਤੁਰ ਗਈ ਮੈਂ ਅੱਕ ਕੇ, ਰੋਟੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕੇ ਨੂੰ ਤੁਰ ਗਈ ਮੈਂ ਅੱਕ ਕੇ, ਤੈਨੂੰ ਵੱਡਿਆ ਸ਼ਰਾਬੀਆ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਤੇਰੇ ਵੱਡਿਆ ਸ਼ਰਾਬੀਆ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਤੇਰੇ ਵੱਡਿਆ ਪਿਆਕੜਾ।
ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਕਾਲਜੇ ਨੂੰ ਜੱਟ ਦਾ। ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਝਾਂ ਕਾਲਜੇ ਨੂੰ ਜੱਟ ਦਾ। ਉਹ ਗੱਲ ਸੁਣਨੀ ਮਜਾਜਣੇ। ਉਹ ਖਰਾਬ ਮੋੜ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ।
ਨਿੱਕਦਾ ਹੀ ਬਾਪੂ ਦਾ ਵੈਰੀਆ ਬਣਾ ਲਿਆ, ਲੱਭ ਕੇ ਪੱਗ ਫਿਰ ਬਟੂਆ ਗਵਾ ਲਿਆ। ਨਿੱਕਦਾ ਹੀ ਬਾਪੂ ਦਾ ਵੈਰੀਆ ਬਣਾ ਲਿਆ, ਲੱਭ ਕੇ ਪੱਗ ਫਿਰ ਬਟੂਆ ਗਵਾ ਲਿਆ। ਕਿੰਨੇ ਚਾਵਾਂ ਨਾਲ ਸੀ ਵੇ ਫੁੱਲ ਸਜਾਇਆ, ਕਿੰਨੇ ਚਾਵਾਂ ਨਾਲ ਸੀ ਵੇ ਫੁੱਲ ਸਜਾਇਆ, ਕੋਈ ਲੈ ਗਿਆ ਹੋਟੇ ਦੇ ਮੂਹਰੋਂ ਭੱਜ ਕੇ। ਚਾਵਾਂ ਨਾਲ ਸੀ ਵੇ ਫੁੱਲ ਸਜਾਇਆ, ਕੋਈ ਲੈ ਗਿਆ ਹੋਟੇ ਦੇ ਮੂਹਰੋਂ ਭੱਜ ਕੇ। ਤੈਨੂੰ ਵੱਡਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਤੇਰੇ ਵੱਡਿਆ ਪਿਆਕੜਾ।
ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ।
ਸ਼ਰਾਬੀ ਬੰਦੇ ਸਾਥ ਵਾਲੇ ਕੀੜੇ ਕਿੱਦਾਂ ਢਿੱਡ ਵਿੱਚ ਜਾਨ ਸ਼ਰਾਬੀ ਬੰਦੇ ਸਾਰ ਦੇ, ਪਰ ਵਾਲੇ ਕੀੜੇ ਕਿੱਦਾਂ ਢਿੱਡ ਵਿੱਚ ਮਾਰਦੇ। ਪੀਂਦੇ ਆ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਕਰ ਪੱਟਦਾ। ਪੀਂਦੇ ਪੀਂਦੇ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਕਰ ਪੱਟਦਾ। ਗੱਲ ਸੁਣ ਨਹੀਂ ਮਜ਼ਾ ਕਰਨਾ ਖਰਾਬ ਇਧਰ ਬੋਲਦੀ ਹੈ ਤੇਰੀ।
ਟੁੱਟ ਗਈਆਂ ਗਹਿਣੇ ਦੇ ਥੱਬੇ ਡੁੱਬ ਜਾ, ਹਰੇ ਕੇ ਮਰੱਬੇ ਡੁੱਬ ਜਾਣਿਆ। ਗਹਿਣੇ ਦੇ ਥੱਬੇ ਡੁੱਬ ਜਾਣਿਆ, ਬੋਤਲਾਂ ਚ ਹਰੇ ਮਰੱਬੇ ਡੁੱਬ ਜਾਣਿਆ। ਭੁੱਖ ਤੇਰੀ ਵਾਲਿਆ ਵੇ ਮੰਨਦਾ ਨਾ ਕਹਿਣਾ, ਨਹੀਂ ਮੰਨਦਾ। ਭੁੱਖ ਤੇਰੀ ਭੁੱਖ ਤੇਰੀ ਵਾਲਿਆ ਵੇ ਮੰਨਦਾ ਨਾ ਕਹਿਣਾ, ਭੁੱਖ ਤੇਰੀ ਵਾਲਿਆ ਵੇ ਮੰਨਦਾ ਨਾ ਕਹਿਣਾ। ਸੱਤ ਬਥੇਰਾ ਕੱਖ ਕੱਖ ਕੇ, ਭੁੱਖ ਤੇਰੀ ਵਾਲਿਆ ਵੇ ਮੰਨਦਾ ਨਾ ਕਹਿਣਾ। ਸੱਤ ਬਥੇਰਾ ਕੱਖ ਕੱਖ ਕੇ ਵੱਡਿਆ ਸ਼ਰਾਬੀ
ਜਾਂਦੀ ਉਦੋਂ ਬਦਲ ਲੋਹਾਰ ਸਾਰੇ ਜੱਗ ਦੀ, ਬਣਾ ਕੇ ਦੁਨੀਆ ਦੇ ਵੀਰ ਜਿਹੀ ਲੱਗਦੀ।
ਉਦੋਂ ਵੱਢ ਤਲਵਾਰ ਸਾਰੇ ਜੱਗ ਦੀ, ਚਿੱਟ ਲਾ ਕੇ ਦੁਨੀਆ ਰੰਗੀਨ ਜਿਹੀ ਲੱਗਦੀ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ ਦਿਲ ਟੁੱਟਦੀ ਜਰਾ ਕੱਪ ਜੱਟ ਦਾ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ ਦਿਲ ਟੁੱਟਦੀ ਜਰਾ ਕੱਪ ਜੱਟ ਦਾ। ਤੇ ਗੱਲ ਸੁਣ ਵੀ ਜੱਟ ਦਾ, ਮੈਂ ਖਰਾਬ ਮੁੜ ਜੱਟ ਦਾ। ਤਾੜੀਆਂ ਕੈਦ ਕਰੋ, ਤਾੜੀਆਂ ਕੈਦ ਕਰੋ, ਤਾੜੀਆਂ ਕੈਦ ਕਰੋ। ਹੁਣ ਕਿਹੜੇ ਸ਼ਬਦਾਂ ਨਾਲ ਤੁਹਾਡਾ ਮੈਂ ਧੰਨਵਾਦ ਕਰਾਂ? ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ ਪਚਾਸ ਹਜ਼ਾਰ। ਲਵ you ਯਾਰ, ਲਵ you ਯਾਰ। ਨਹੀਂ ਬੇਟਾ, ਨਹੀਂ ਪੁੱਤ, ਨਹੀਂ। ਹਾਂ, thank you, thank you, ਮਿਹਰਬਾਨੀ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਉਸਤਾਦ ਹਾਕਮ।